ਮਨੀ ਗੋਗੀਆ ਜੀ, ਤੁਸੀਂ ਇਹ ਸੇਵਾ ਕਰ ਰਹੇ ਆ, ਕੀ ਕਹਿਣਾ ਤੁਹਾਡਾ?
ਜੈ ਮਾਤਾ ਦੀ ਸਾਰਿਆਂ ਨੂੰ। ਬਿਲਕੁਲ ਅਸੀਂ ਰਲ ਮਿਲ ਕੇ ਸੇਵਾ ਦਾ ਮੌਕਾ ਜਿਹੜਾ ਸਾਨੂੰ ਮਿਲਿਆ ਹੈ ਪ੍ਰਸ਼ਾਸਨ ਵੱਲੋਂ, ਤੇ ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਹੁੰਦਾ ਹੀ ਹੈ ਸਫਾਈ ਦਾ ਲੰਗਰ, ਉਹ ਅਸੀਂ ਲਗਾਇਆ ਹੈ। ਤੇ ਇੱਥੇ ਪਹੁੰਚ ਕੇ ਅਸੀਂ ਗਲਤੀਆਂ ਕੱਢਦੇ ਹਾਂ ਪ੍ਰਸ਼ਾਸਨ ਦੀਆਂ ਸਿੱਧੇ, ਕਿ ਸਿੱਧੇ ਤੌਰ ਤੇ ਟ੍ਰੈਫਿਕ ਜਾਮ ਹੋ ਗਿਆ, ਤਿੰਨ ਤਿੰਨ ਲਾਈਨਾਂ ਇੱਕ ਸਾਈਡ ਨੂੰ ਬਣਾਈਆਂ ਹੋਈਆਂ, ਜਾਮ ਤਾਂ ਆਫ ਕੋਰਸ ਹੋਏਗਾ ਹੀ। ਤੇ ਕੁਇਕ ਐਕਸ਼ਨ ਟੀਮ ਲੈਂਦੀ ਹੈ, ਜਿਹਦੇ ਵਿੱਚ ਸੰਸਕਾਰੀ ਟੀਮ ਹੁਸ਼ਿਆਰਪੁਰ, ਉਹਦੇ ਨਾਲ ਨਾਲ ਹੀ ਸੇਵਾਦਾਰ ਸਮਿਤੀ ਹੁਸ਼ਿਆਰਪੁਰ ਤੇ ਨਈ ਉਡਾਨ ਸੇਵਾ ਸੰਸਥਾ ਮੈਂਬਰਸ ਪਹੁੰਚਦੇ ਨੇ। ਤੁਸੀਂ ਦੇਖ ਸਕਦੇ ਹੋ 20-25 ਮੈਂਬਰ ਸਾਡੇ ਇਧਰੋਂ ਪਹੁੰਚ ਗਏ ਨੇ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੁਲਿਸ ਅਧਿਕਾਰੀ ਵੀ ਸਾਡੇ ਨਾਲ ਪਹੁੰਚ ਗਏ ਨੇ। ਤੇ ਇੱਥੋਂ ਸਿੰਗਲ ਲਾਈਨ, ਲੋਕਾਂ ਨੂੰ ਅਪੀਲ ਕਰ ਰਹੇ ਹਾਂ ਸਿੰਗਲ ਲਾਈਨ ਬਣਾਓ। ਤੇ ਅੱਗੇ ਸਾਡਾ ਅਭਿਆਨ ਚੱਲ ਰਿਹਾ ਹੈ ਸਫਾਈ ਦੇ ਲੰਗਰ ਦਾ, ਜਿੱਥੇ ਸਾਨੂੰ ਕੂੜਾ ਕਰਕਟ ਦਿਖਦਾ ਹੈ, ਟੀਮ ਉਹਦੇ ਤੇ ਸਫਾਈ ਲਈ ਕੂਦ ਕੂਚ ਕਰਦੀ ਹੈ ਤੇ ਸਫਾਈ ਅਭਿਆਨ ਚਲਾਉਂਦੀ ਹੈ। ਤੇ ਮੈਂ ਤਾਂ ਇਹਦੇ ਨਾਲ ਨਾਲ ਹੀ Hoshiarpur Fast Live ਦਾ ਤੇ DNTV ਦਾ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਹਰ ਇੱਕ ਸੋਸ਼ਲ ਮੁੱਦਾ ਹੋਵੇ, ਸਮਾਜਿਕ ਤੌਰ ਤੇ ਦੇਖਿਆ ਜਾਏ, ਐਕਟਿਵ ਰਹਿੰਦਾ ਹੈ Hoshiarpur Fast Live ਤੇ DNTV, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਜਿਹੜੇ ਮੇਲੇ ਦੇ ਵਿੱਚ ਕਵਰੇਜ ਕਰ ਰਹੇ ਆ, ਜਿੰਨੀ ਵੀ ਟੀਮ ਸਾਡੇ ਨਾਲ ਅਵੇਲੇਬਲ ਹੈ, ਵੱਖ-ਵੱਖ ਸੁਸਾਇਟੀਆਂ ਦੇ ਨੁਮਾਇੰਦੇ ਆ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਚਾਹੇ ਉਹ ਸੇਵਾਦਾਰ ਸਮਿਤੀ ਹੁਸ਼ਿਆਰਪੁਰ ਹੈ, ਚਾਹੇ ਉਹ ਨਈ ਉਡਾਨ ਸੇਵਾ ਸੰਸਥਾ ਹੈ, ਚਾਹੇ ਉਹ ਸੰਸਕਾਰੀ ਟੀਮ ਹੁਸ਼ਿਆਰਪੁਰ ਹੈ। ਮੈਂ ਸਾਰਿਆਂ ਦਾ, ਸਾਰੀਆਂ ਸੁਸਾਇਟੀਆਂ ਦਾ ਸਿਰਫ ਇੱਕ ਹੀ ਤੁਹਾਨੂੰ ਬੇਨਤੀ ਕਰਦਾ ਸਾਰਿਆਂ ਨੂੰ ਸਾਡੇ ਵੱਲੋਂ, ਇੱਕ ਸਫਾਈ ਦਾ ਤੇ ਇੱਕ ਟ੍ਰੈਫਿਕ ਵਿਵਸਥਾ ਦਾ ਧਿਆਨ ਰੱਖੋ। ਬਹੁਤ ਬਹੁਤ ਧੰਨਵਾਦ।
ਸਾਡੇ ਚੈਨਲ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਹ ਕੰਮ ਕਰ ਰਹੇ ਆ ਜੀ।
Thank you ਜੀ, thank you.